ਮੇਰੇ ਵੈਸੇ ਮੇਰੀ ਭੈਣ ਦੇ ਬੱਚੇ, ਮੇਰੇ ਸਾਲੇ ਦੇ ਬੱਚੇ, ਮੇਰਾ ਖੁਦ ਬੱਚਾ ਬਾਹਰ ਹੈ ਤੇ ਮੈਂ ਤਾਂ ਉਹਨਾਂ ਦੀ ਅਰਦਾਸ ਕਰਦਾ ਕਿ ਠੀਕ ਠਾਕ ਰਹਿਣ, ਕਿਰਪਾ ਹੋਵੇ ਉਹਨਾਂ ਦੇ ਤੇ ਕੰਮ ਵੀ ਵਧੀਆ, ਪੜ੍ਹਾਈ 'ਚ ਵੀ ਹੁਸ਼ਿਆਰ ਨੇ। ਮੇਰਾ ਕੋਈ ਕਹਿ ਜਿਹਾ ਕੰਮ ਸੀ, ਮੇਰਾ ਕੰਮ ਠੱਪ ਹੋ ਗਿਆ ਸੀ। ਮੇਰਾ ਕੰਮ ਐਂਬੂਲੈਂਸਾਂ ਦਾ ਤੇ ਇੱਕ ਵਾਰੀ ਆਉਂਦਾ ਸੀ, ਮੇਰੀ ਗੱਡੀਆਂ ਖੜ ਗਈਆਂ ਸੀ। ਬਾਬਾ ਜੀ ਕੋਲ ਮੈਂ ਆਇਆ, ਅਰਦਾਸ ਕਰੀ ਤੇ ਹੌਲੀ ਮੇਰਾ ਕੰਮ ਚੱਲਣ ਲੱਗ ਗਿਆ। ਤੇ ਹੁਣ ਮੇਰਾ ਕੰਮ ਇਵੇਂ ਆ ਕਿ ਲੋਕ ਦੂਜਾ ਕੰਮ ਠੱਪ ਹੋਇਆ ਪਿਆ। ਕੰਮ ਮੇਰਾ ਬਹੁਤ ਵਧੀਆ ਸੀ। ਅਸੀਂ ਅੰਮ੍ਰਿਤਸਰ ਮੈਂ ਚੁਪਹਿਰਾ ਸਾਹਿਬ ਕੱਟਣ ਗਿਆ ਸੀ ਤੇ ਉਹ ਹੋ ਗਈ ਲੱਗਦਾ ਚਾਰ ਕੁ ਮਹੀਨੇ ਗੱਲ ਹੋ ਗਈ। ਕਲਕੱਤੇ ਤੋਂ ਕੋਈ ਬੰਦੇ ਆਏ ਸੀ, ਕਲਕੱਤੇ ਤੋਂ ਮੀਆਂ ਬੀਬੀ ਸੀ, ਪਰ ਉਹਨਾਂ ਸਾਨੂੰ ਬੋਲੀ ਸਮਝ ਨਹੀਂ ਆਉਂਦੀ ਸੀ। ਤੇ ਉਹਨਾਂ ਦਾ ਤਿੰਨ ਕਰੋੜ ਦਾ ਲੋਨ ਸੀ, ਤਿੰਨ ਕਰੋੜ ਦਾ। ਤੇ ਉਹਨਾਂ ਦੇ ਘਰ ਦੇ ਬੱਚੇ ਜਿਹੜੇ ਤਿੰਨ ਅਫਸਰ ਉਹ ਸੀ, ਤਿੰਨ ਅਫਸਰ ਲੱਗੇ ਹੋਏ ਸੀ, ਉਹਨਾਂ ਬੇਦਖਲ ਕਰਤੇ ਜੀ, ਸਾਡੇ ਅਸੀਂ ਲੋੜਾ ਲੋਨ ਕਲੀਅਰ ਨਹੀਂ ਕਰ ਸਕਦੇ। ਤੇ ਉਹ ਨਾ ਕਿਸੇ ਨੇ ਕਿਹਾ ਮਤਲਬ ਕਿ ਤੁਸੀਂ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਓ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਊਗੀ। ਜਿਹੜੀ ਆਪਣੀ ਇੱਥੋਂ ਟ੍ਰੇਨ ਹਜ਼ੂਰ ਸਾਹਿਬ ਜਾਂਦੀ ਹੈ। ਤੇ ਜਦੋਂ ਹਰ ਸ਼ਨੀਵਾਰ ਆਏ, ਉਹਨਾਂ ਨੇ ਉੱਥੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ, ਛੇ ਵਜੇ ਦੇ ਦਿਨ ਕਰਦੇ ਉਹਨਾਂ ਕੋਲ ਯਕੀਨ ਨਹੀਂ ਕਰਨਾ, ਗਿਆਰਾਂ ਕਰੋੜ ਦੀ ਲਾਟਰੀ ਆਈ ਆ ਉਹਨਾਂ ਨੂੰ।
ਵਾਹਿਗੁਰੂ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਪਟਿਆਲੇ ਤੋਂ।
ਪਟਿਆਲੇ ਤੋਂ ਆਉਂਦੇ ਹੋ?
ਹਾਂਜੀ, ਹਰ ਹਫ਼- ਹਰ ਹਫ਼ਤੇ ਆਉਂਦੇ ਮੈਂ।
ਕਿੰਨੀ ਦੇਰ ਹੋ ਗਈ ਆਉਂਦਿਆਂ ਨੂੰ?
ਮੈਨੂੰ ਹੋ ਗਏ ਜੀ ਛੇ ਕੁ ਮਹੀਨੇ ਹੋ ਗਏ ਆਉਂਦੇ ਨੂੰ।
ਜੀ, ਤੇ ਸਰ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਮੇਰੀ ਮਨੋਕਾਮਨਾ ਦੇਖੋ ਜੀ, ਮੇਰੇ ਵੈਸੇ ਮੇਰੀ ਭੈਣ ਦੇ ਬੱਚੇ, ਮੇਰੇ ਸਾਲੇ ਦੇ ਬੱਚੇ, ਮੇਰਾ ਖੁਦ ਬੱਚਾ ਬਾਹਰ ਹੈ ਤੇ ਮੈਂ ਤਾਂ ਉਹਨਾਂ ਦੀ ਅਰਦਾਸ ਕਰਦਾ ਕਿ ਠੀਕ ਠਾਕ ਰਹਿਣ, ਕਿਰਪਾ ਹੋਵੇ ਉਹਨਾਂ ਦੇ ਤੇ ਕੰਮ ਵੀ ਵਧੀਆ, ਪੜ੍ਹਾਈ 'ਚ ਵੀ ਹੁਸ਼ਿਆਰ ਨੇ। ਤੇ ਮੇਰੀ ਆਪਣਾ ਸੀ ਇਹਨਾਂ ਤੇ ਯਕੀਨ ਨਹੀਂ ਕਰਨਾ, ਮੇਰਾ ਕੋਈ ਕਹਿ ਜਿਹਾ ਕੰਮ ਸੀ, ਮੇਰਾ ਕੰਮ ਠੱਪ ਹੋ ਗਿਆ ਸੀ। ਮੇਰਾ ਕੰਮ ਐਂਬੂਲੈਂਸਾਂ ਦਾ ਤੇ ਇੱਕ ਵਾਰੀ ਆਉਂਦਾ ਸੀ, ਮੇਰੀ ਗੱਡੀਆਂ ਖੜ ਗਈਆਂ ਸੀ। ਬਾਬਾ ਜੀ ਕੋਲ ਮੈਂ ਆਇਆ, ਅਰਦਾਸ ਕਰੀ ਤੇ ਹੌਲੀ ਮੇਰਾ ਕੰਮ ਚੱਲਣ ਲੱਗ ਗਿਆ। ਤੇ ਹੁਣ ਮੇਰਾ ਕੰਮ ਇਵੇਂ ਆ ਕਿ ਲੋਕ ਦੂਜਾ ਕੰਮ ਠੱਪ ਹੋਇਆ ਪਿਆ। ਕੰਮ ਮੇਰਾ ਬਹੁਤ ਵਧੀਆ ਸੀ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਅਸੀਂ ਅੰਮ੍ਰਿਤਸਰ ਮੈਂ ਚੁਪਹਿਰਾ ਸਾਹਿਬ ਕੱਟਣ ਗਿਆ ਸੀ ਤੇ ਉਹ ਹੋ ਗਈ ਲੱਗਦਾ ਚਾਰ ਕੁ ਮਹੀਨੇ ਗੱਲ ਹੋ ਗਈ। ਕਲਕੱਤੇ ਤੋਂ ਕੋਈ ਬੰਦੇ ਆਏ ਸੀ, ਕਲਕੱਤੇ ਤੋਂ ਮੀਆਂ ਬੀਬੀ ਸੀ, ਪਰ ਉਹਨਾਂ ਸਾਨੂੰ ਬੋਲੀ ਸਮਝ ਨਹੀਂ ਆਉਂਦੀ ਸੀ। ਤੇ ਉਹਨਾਂ ਦਾ ਤਿੰਨ ਕਰੋੜ ਦਾ ਲੋਨ ਸੀ, ਤਿੰਨ ਕਰੋੜ ਦਾ। ਤੇ ਉਹਨਾਂ ਦੇ ਘਰ ਦੇ ਬੱਚੇ ਜਿਹੜੇ ਤਿੰਨ ਅਫਸਰ ਉਹ ਸੀ, ਤਿੰਨ ਅਫਸਰ ਲੱਗੇ ਹੋਏ ਸੀ, ਉਹਨਾਂ ਬੇਦਖਲ ਕਰਤੇ ਜੀ, ਸਾਡੇ ਅਸੀਂ ਲੋੜਾ ਲੋਨ ਕਲੀਅਰ ਨਹੀਂ ਕਰ ਸਕਦੇ। ਤੇ ਉਹ ਨਾ ਕਿਸੇ ਨੇ ਕਿਹਾ ਮਤਲਬ ਕਿ ਤੁਸੀਂ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਓ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਊਗੀ। ਜਿਹੜੀ ਆਪਣੀ ਇੱਥੋਂ ਟ੍ਰੇਨ ਹਜ਼ੂਰ ਸਾਹਿਬ ਜਾਂਦੀ ਹੈ। ਤੇ ਜਦੋਂ ਹਰ ਸ਼ਨੀਵਾਰ ਆਏ, ਉਹਨਾਂ ਨੇ ਉੱਥੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ, ਛੇ ਵਜੇ ਦੇ ਦਿਨ ਕਰਦੇ ਉਹਨਾਂ ਕੋਲ ਯਕੀਨ ਨਹੀਂ ਕਰਨਾ, ਗਿਆਰਾਂ ਕਰੋੜ ਦੀ ਲਾਟਰੀ ਆਈ ਆ ਉਹਨਾਂ ਨੂੰ। ਦੇਖੋ ਉਹਨਾਂ ਦੀ ਉਹਨਾਂ ਇੰਨੀ ਮਨੋਕਾਮਨਾ ਪੂਰੀ, ਆਪਣਾ ਫਿਰ ਵੀ ਕਿੱਥੇ ਜਿਹੜਾ ਇੰਨੀ ਦੂਰੋਂ ਬਾਬਾ ਜੀ ਜਾ ਕੇ ਅਰਦਾਸ ਕੀਤੀ ਹੈ।
ਯਾਨੀ ਕਿ ਸਾਰੀਆਂ ਮਨੋਕਾਮਨਾ ਪੂਰੀਆਂ ਤੇ ਮਨ ਨੂੰ ਕਿੰਨੀ ਕੁ ਸ਼ਾਂਤੀ ਮਿਲੀ?
ਹੁੰਦੀਆਂ ਨੇ ਵੀਰ ਜੀ, ਹੁੰਦੀਆਂ। ਮੇਰੇ ਥੋੜੀ ਮੈਂ ਹੋਰ ਦੱਸਦਾ, ਮੇਰਾ ਸ- ਅਹ ਅੱਖਾਂ ਤੋਂ ਥੋੜੀ ਪ੍ਰੋਬਲਮ ਲੱਗੀ ਸੀ। ਮੈਂ ਦੋ ਦਿਨ ਅੱਖਾਂ ਦਿਖਾਈਆਂ ਕਿ ਕਾਲਾ ਮੋਤੀ ਆ ਗਿਆ, ਆਪਰੇਟ ਕਰਨਾ ਪੈਣਾ ਹੈ। ਪਰ ਜਦੋਂ ਮੇਰੇ ਆ ਕੇ ਮੈਨੂੰ ਕੋਈ ਆਪਰੇਟ ਕਰਾਉਣ ਦੀ ਲੋੜ ਨਹੀਂ ਪਈ, ਮੇਰਾ ਸਭ ਕੁਝ ਠੀਕ ਹੋ ਗਿਆ।
ਹੁਣ ਬਿਲਕੁਲ ਸਹੀ ਦਿਖਦਾ।
ਹਾਂ ਬਿਲਕੁਲ, ਮੇਰੀ ਰੋਸ਼ਨੀ ਬਿਲਕੁਲ ਠੀਕ ਆ ਹੁਣ।
ਕਹਿ ਸਕਦੇ ਬਾਬਾ ਜੀ ਦੀ ਫੁੱਲ ਕਿਰਪਾ ਵਾ।
ਸਰ ਹੈਗੀ ਆ।
ਉਹ ਇਹਦਾ ਇੱਕ ਵਾਰ ਕੋਈ ਆ ਕੇ ਦੇਖੇ, ਆਪੀ ਬਾਂਹ ਫੜਦੇ ਨੇ। ਜਿਹੜਾ ਮੇਰਾ ਤੁਰਕੇ ਦਾ ਮੇਰਾ ਇੰਨਾ ਕੰਮ ਖੜ ਗਿਆ ਸੀ ਕਿ ਮੈਂ ਸਿਰਫ ਦੇਖੋ ਛੇ ਕੁ ਮਹੀਨੇ ਹੋਏ ਨੇ ਤੇ ਮੈਂ ਤੁਹਾਨੂੰ ਯਕੀਨ ਹੈ, ਮੈਂ ਮੇਰਾ ਮਨ ਵੀ ਉਖੜ ਗਿਆ ਸੀ ਜਦੋਂ ਜਮੇ ਕੰਮ ਖੜ ਗਿਆ ਸੀ ਕਿ ਮੈਂ ਬਾਬਾ ਜੀ ਮੈਂ ਨਹੀਂ ਆ ਸਕਦਾ, ਕਿ ਮੇਰੀ ਮਨ ਫਿਰ ਜਦੋਂ ਮੈਂ ਦੋ ਚੁਪਹਿਰਾ ਸਾਹਿਬ ਨਹੀਂ ਕੱਟੇ ਨਾ, ਤੀਜੇ ਸੌ ਚੁਪਹਿਰਾ ਸਾਹਿਬ ਜਦੋਂ ਮੇਰਾ ਕੋਈ ਕੰਮ ਪੂਰਾ ਹੋਇਆ ਫੇਰ ਮੈਂ ਆਇਆ ਤੇ ਬਾਬਾ ਹੀ ਬੁਲਾਇਆ ਮੈਨੂੰ।
ਠੀਕ ਹੈ ਜੀ। ਵਾਹਿਗੁਰੂ ਜੀ।
ਹਾਂ, ਕੀ ਕਿਰਪਾ ਹੋਈ ਹੈ ਮੇਰੇ ਤੇ, ਮੇਰੇ ਬੱਚੇ ਬਾਹਰ ਨੇ, ਵਾਹਿਗੁਰੂ ਨੇ ਕਿਰਪਾ ਪੂਰੀ ਕਰੇ, ਸੈੱਟ ਰੱਖੇ ਸਾਰੇ ਮਨ ਬੱਚੇ ਸਾਰੇ ਸੈੱਟ ਰਹਿਣ ਉੱਥੇ।
ਜਾਣੀ ਬਾਬਾ ਜੀ ਦੀ ਫੁੱਲ ਕਿਰਪਾ ਕਹਿ ਸਕਦੇ ਹਾਂ।
ਹਾਂਜੀ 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 ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।